ਸੋਹਣੇ ਦਸਤਾਰੇ ਤੇ ਚੱਕਰ ਚਮਕੇ ਸੋਭਾ ਪਾਵੇ, ਕਲਗੀ ਦੀ ਝਲਕ ਪਵੇ ਤੱਕ ਕੇ ਚੰਨ ਸੂਰਜ ਸ਼ਰਮਾਵੇ।
ਉਹ ਕਵੀਆਂ ਦੇ ਵਾਰਸ ਹੋ ਜੀ ਹਰ ਦਿਲ ਮਹਿਬੂਬ ਪਿਆਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਨੈਣਾਂ ਦੀ ਮਸਤੀ ਤੋਂ ਭਗਤੀ ਭਾਵ ਨਜ਼ਰ ਨਿਤ ਆਵੇ, ਮਸਤਕ ਦੀਆਂ ਰੇਖਾ ਤੋਂ ਲక్ష్ਮੀ ਵਾਰੀ ਘੋਲੀ ਜਾਵੇ।
ਉਹ ਸਿਰ ਸਜੇ ਹੀਰਿਆਂ ਦੇ ਪੈਂਦੇ ਦੂਰ ਦੂਰ ਚਮਕਾਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਗਲ ਮਾਲਾ ਗੈਰਤ ਦੀ ਜੋ ਨਹੀਂ ਮਿਲਦੀ ਕਿਸੇ ਬਾਜ਼ਾਰੋਂ, ਰੱਬ ਰੀਝਾਂ ਲਾ ਘੜਿਆ ਤਿੱਖਾ ਨੱਕ ਖੰਡੇ ਦੀ ਧਾਰੋਂ।
ਉਹ ਮਨ ਮੋਹਣੇ ਚਿਹਰੇ ਤੋਂ ਜਾਈਏ ਲੱਖ ਵਾਰੀ ਬਲਹਾਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਸੱਜੇ ਤੇ ਖੱਬੇ ਜੀ ਸ਼ਸਤਰ ਸੋਭਾ ਪਾਉਂਦੇ ਜੰਗੀ, ਸਰ ਸਬਜ ਬਣਾਵਣ ਲਈ ਧਰਤੀ ਸੁੱਚੇ ਖੂਨ ਨਾਲ ਰੰਗੀ।
ਉਹ ਮਾਂ ਪਿਓ ਕਟਵਾ ਰੀਤਾ ਵਾਰੇ ਭੂਆ ਦੇ ਪੁੱਤ ਪਿਆਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਘੁੱਟ ਤੇਰੇ ਅੰਮ੍ਰਿਤ ਦਾ, ਘੁੱਟ ਤੇਰੇ ਅੰਮ੍ਰਿਤ ਦਾ, ਪੀ ਕੇ ਕਾਲ ਬਣੇ ਮਰਜੂੜਾ, ਲੋਕਾਂ ਦੇ ਸੁਖ ਬਦਲੇ ਝੂਟੇ ਸੂਲੀ ਸਮਝ ਪੰਘੂੜਾ।
ਓ ਇਤਿਹਾਸ ਦੇ ਪੰਨਿਆਂ ਤੇ ਚਮਕਣ ਜਿਵੇਂ ਦਮਕਦੇ ਤਾਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਹਿੰਦੂ ਸਿੱਖ ਮੁਸਲਮ ਲਈ ਤੇਰਾ ਪਿਆਰ ਸਭ ਲਈ ਰਲਮਾ, ਰਣ ਤੜਫਣ ਵੈਰੀ ਜੋ ਲਾਉਂਦਾ ਪਿਆਰ ਸ ਜ਼ਖਮੀ ਮਰਮਾ।
ਉਹ ਸਨ ਭਾਈ ਕਨ੍ਹਈਏ ਦੇ ਦਾਨੀ ਪੁਰਸ਼ ਦਵਰ ਤੋਂ ਬਾਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਜੋ ਤਾਰੇ ਸੈਦੇ ਨੂੰ, ਜੋ ਤਾਰੇ ਸੈਦੇ ਨੂੰ, ਉਸ ਦੀ ਬੇੜੀ ਚਰਨ ਟਿਕਾ ਕੇ, ਪਾਪਾਂ ਦੀ ਦਰਿਆ ਚੋਂ ਰੁੜਦਾ ਸਿੱਖ ਬਚਾ ਲਿਆ ਜਾ ਕੇ।
ਉਹ ਸਨ ਦੀਦ ਦੀਵਾਨਿਆਂ ਨੂੰ ਕਰਕੇ ਕਿਰਪਾ ਦਿਓ ਦੀਦਾਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਦੁਨੀਆ ਤੇ ਇਹੋ ਜਿਹਾ ਰਹਿਬਰ ਨਹੀਂ ਕੋਈ ਨਜ਼ਰੀ ਆਇਆ, ਸਭ ਕੁਝ ਲੁਟਵਾ ਕੇ ਵੇ ਸਮਝਿਆ ਸਿੱਖੀ ਨੂੰ ਸਰਮਾਇਆ।
ਉਹ ਬਲਦੇਵ Kavisher ਕੇ ਵਾਰੇ ਜਿਗਰ ਦੇ ਟੋਟੇ ਚਾਰੇ, ਵਾਰੇ ਜਿਗਰ ਦੇ ਟੋਟੇ ਚਾਰੇ, ਰੱਖ ਲਾਜ ਨਿਮਾਣਿਆਂ ਦੀ ਚਿੜੀਓਂ ਬਾਜ ਤੜਾਵਣ ਹਾਰੇ।
ਬੋਲ।